ਚੱਲ ਗਿਆ, ਤੇਰੇ ਰਿਕਾਰਡਿੰਗ ਹੋਣ ਲੱਗ ਗਈ, ਆ ਗਿਆ।
ਦਸ ਸੈਕਿੰਡ ਬਾਅਦ ਚੱਲਦਾ।
ਕੋਈ ਨਹੀਂ,
ਯਾਰ, ਚੱਲੀ ਜਾਂਦਾ।
ਹੋ ਗਿਆ ਸਟਾਰਟ।
ਹਾਂ, ਬੰਦ ਹੋ ਗਿਆ ਨਾ, ਫਿਰ ਉੱਥੇ ਜਾਂਦਾ। ਉਹ ਉਹ ਦਸ ਇਹ ਕਰਨਾ ਹੈ। ਸਟਾਰਟ ਕਰ ਦੋ ਬਸ।
ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਸੋ ਮੇਰੇ ਪਿਆਰੇ E T T ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਸਾਥੀਓ, ਸਭ ਤੋਂ ਪਹਿਲਾਂ ਤਾਂ ਲਿੰਕ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਸਾਥੀ ਨਵੇਂ ਜੁੜੇ ਨੇ ਚੈਨਲ ਦੇ ਨਾਲ, ਤਾਂ ਜੋ ਆਪਣੀ ਗੱਲ ਹਰ ਇੱਕ E T T ਉਨਾਹਠ ਸੌ ਚੁਰਾਨਵੇਂ ਕੈਡਰ ਸਾਥੀ ਤੱਕ ਪਹੁੰਚ ਸਕੇ। ਸੋ ਸਾਥੀਓ, ਗੱਲ ਕਰਦੇ ਹਾਂ ਕਿ ਆਪਣੇ ਕੱਲ ਪੰਦਰਾਂ ਤਰੀਕ ਨੂੰ ਸੀਐਮ ਸਾਹਿਬ ਦੀ ਕੋਠੀ ਸੰਗਰੂਰ ਵਿਖੇ ਕੀਤੇ ਜਾਣ ਵਾਲੇ ਘਿਰਾਓ ਬਾਰੇ। ਸੋ ਮੇਰੀ ਸਾਰੇ ਹੀ ਕੈਡਰ ਸਾਥੀਆਂ ਨੂੰ ਅਪੀਲ ਹੈ ਕਿ ਸਾਰੇ ਸਾਥੀ ਵੱਧ ਤੋਂ ਵੱਧ ਕੱਲ ਦਸ ਵਜੇ ਸੰਗਰੂਰ ਵੇਰਕਾ ਪਲਾਂਟ ਵਿਖੇ ਪਹੁੰਚੋ, ਤਾਂ ਜੋ ਉੱਥੇ ਆਪਾਂ ਇੱਕ ਵਿਸ਼ਾਲ ਇਕੱਠ ਦੇ ਰੂਪ ਦੇ ਵਿੱਚ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰ ਸਕੀਏ ਅਤੇ ਆਪਣਾ ਜੋ ਬਣਦਾ ਹੱਕ ਹੈ, ਉਸ ਦੀ ਆਵਾਜ਼ ਇਸ ਗੂੰਗੀ ਬੋਲੀ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਸਕੀਏ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ 'ਚ ਇੱਕ ਤਰੀਕ ਨੂੰ ਸਰਕਾਰ ਨੇ ਇੱਕ selection list, provisional selection list ਜਾਰੀ ਕੀਤੀ ਸੀ, ਪਰ ਉਸ ਤੋਂ ਬਾਅਦ ਸਰਕਾਰ ਨੇ ਆਪਣੀ ਜਿਹੜੀ ਭਰਤੀ ਨੂੰ ਅਣਗੌਲਿਆ ਕੀਤਾ ਹੋਇਆ ਹੈ। ਇੱਕ ਤਰੀਕ ਤੋਂ ਬਾਅਦ ਅੱਜ ਚੌਦਾਂ ਤਰੀਕ ਹੋ ਗਈ ਤੇ ਇਹਨਾਂ ਦਿਨਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਉਹਨਾਂ ਸਾਥੀਆਂ ਦੀ ਸਿਲੈਕਸ਼ਨ ਦੀ, ਸਟੇਸ਼ਨ ਚੁਆਇਸ ਦੀ, ਅਜੇ ਤੱਕ ਸਰਕਾਰ ਦੇ ਕੰਨਾਂ ਤੇ ਜਿਹੜੀ ਇਹ ਆਵਾਜ਼ ਹੈ, ਜਿਹੜੀ ਇਹ ਗੂੰਜ ਹੈ, ਉਹ ਨਹੀਂ ਪਹੁੰਚੀ ਤੇ ਨਾ ਹੀ ਸਰਕਾਰ ਨੇ ਉਹਨਾਂ ਦੀ ਸਟੇਸ਼ਨ ਚੁਆਇਸ ਕਰਵਾ ਕੇ ਉਹਨਾਂ ਸਾਥੀਆਂ ਨੂੰ ਵੀ ਸਕੂਲਾਂ ਦੇ ਵਿੱਚ ਭੇਜਿਆ ਹੈ। ਸੋ ਦੂਜੀ ਗੱਲ ਕਰਦੇ ਹਾਂ ਆਪਣੇ ਉਨੱਤੀ ਸੌ ਚੁਰਾਨਵੇਂ BACKLOG ਦੀ ਅਤੇ ਜਿਹੜੇ ਸਾਥੀ ਉਹਨਾਂ ਪੋਸਟਾਂ ਵਿੱਚੋਂ ਬਾਕੀ ਰਹਿੰਦੇ ਨੇ ਤਿੰਨ ਹਜ਼ਾਰ ਦੇ ਵਿੱਚੋਂ।
ਉਹਨਾਂ ਸਾਥੀਆਂ ਨੂੰ ਵੀ ਅਪੀਲ ਹੈ ਕਿ ਸਾਰੇ ਸਾਥੀ ਜਿਹੜਾ ਕੱਲ੍ਹ ਧਰਨੇ ਤੇ ਵੀ ਪਹੁੰਚੋ, ਤਾਂ ਜੋ ਉਨੱਤੀ ਸੌ ਚੁਰਾਨਵੇਂ BACKLOG ਨੂੰ ਵੀ ਆਪਾਂ ਨਾਲ ਦੀ ਨਾਲ ਇਸ ਸਰਕਾਰ ਤੋਂ ਹੱਲ ਕਰਵਾ ਕੇ ਤੇ ਨਾਲ ਦੀ ਨਾਲ ਆਪਾਂ ਸਕੂਲਾਂ ਦੇ ਵਿੱਚ ਜਾ ਸਕੀਏ। ਸਾਥੀਓ, ਸਰਕਾਰ ਨੇ ਜਿਹੜਾ ਆਪਣਾ ਇਹ BACKLOG ਹੈ, ਇਹਦੇ ਤੇ ਕੋਈ ਅਜੇ ਤੱਕ ਜ਼ਿਆਦਾ ਗੌਰ ਨਹੀਂ ਕੀਤਾ। ਜਿੰਨਾ ਕੁ ਅਸੀਂ ਪਿੱਛੇ ਸੰਘਰਸ਼ ਕੀਤਾ ਹੈ ਤੇ ਜਿੰਨੀ ਕੁ ਅਸੀਂ ਪਿੱਛੇ ਆਵਾਜ਼ ਚੱਕੀ ਹੈ, ਅਸੀਂ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾ ਦਿੱਤੀ ਹੈ ਕਿ ਜਿਹੜਾ ਇਹ ਉਨਾਹਠ ਸੌ ਚੁਰਾਨਵੇਂ ਭਰਤੀ ਹੈ, ਇਸ ਨੂੰ ਉਨਾਹਠ ਸੌ ਚੁਰਾਨਵੇਂ ਹੀ ਪੂਰਾ ਕਰਨਾ ਪਏਗਾ, ਨਾ ਕਿ ਤੁਸੀਂ ਅੱਧੀ ਪੂਰੀ ਕਰ ਦਿਓ ਜਾਂ ਜਿੰਨਾ ਤੁਹਾਡਾ ਦਿਲ ਕਰੇਗਾ ਓਨੀ ਪੂਰੀ ਕਰ ਦਿਓ। ਸੋ ਸਾਥੀਓ, ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ, ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਜਿੰਨਾ ਸਾਥ ਤੁਸੀਂ ਵੱਧ ਤੋਂ ਵੱਧ ਦਿਓਗੇ, ਜਿੰਨਾ ਸਹਿਯੋਗ ਤੁਸੀਂ ਵੱਧ ਤੋਂ ਵੱਧ ਕਰੋਗੇ, ਚਾਹੇ ਉਹ ਇਕੱਠ ਦੇ ਰੂਪ ਵਿੱਚ ਹੋਵੇ, ਚਾਹੇ ਜਿਸ ਤਰ੍ਹਾਂ ਵੀ ਹੋਵੇ, ਤਾਂ ਇਹ ਆਪਣਾ ਜਿਹੜਾ BACKLOG ਹੈ ਇਹ ਓਨਾ ਜਲਦੀ ਹੱਲ ਹੋਵੇਗਾ। ਸੋ ਕੱਲ੍ਹ ਤੁਹਾਡਾ ਇਕੱਠ ਦੱਸੇਗਾ ਕਿ ਆਪਾਂ ਜਿਹੜਾ ਇਹ BACKLOG ਆਪਣਾ ਸਰਕਾਰ ਤੋਂ ਕਿੰਨੀ ਜਲਦੀ ਤੇ ਕਿਸ ਤਰ੍ਹਾਂ ਪੂਰਾ ਕਰਵਾਉਣਾ ਹੈ। ਸੋ ਕਿਸੇ ਸਾਥੀ ਦੇ ਕੋਈ ਸਵਾਲ ਨੇ ਤੇ ਉਹ ਵੀ ਕਮੈਂਟ ਦੇ ਜ਼ਰੀਏ ਆਪਣੇ ਸਵਾਲ ਕਰ ਸਕਦਾ ਹੈ ਤੇ ਸਵਾਲ ਪੁੱਛ ਸਕਦਾ ਹੈ। ਸੋ ਅਗਲੀ ਗੱਲ ਮੇਰੇ ਸਾਥੀ ਸੁਰਿੰਦਰ ਜੀ ਕਰਨਗੇ।
ਸਾਰੇ ਹੀ ਉਨਾਹਠ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੈਸੇ ਤਾਂ ਸਾਥੀ ਮਨਦੀਪ ਨੇ ਲਗਭਗ ਸਾਰੀਆਂ ਗੱਲਾਂ ਦੱਸ ਹੀ ਦਿੱਤੀਆਂ ਨੇ, ਚਲੋ ਫਿਰ ਵੀ ਆਪਾਂ ਕੋਈ ਦੋ ਕੁ ਗੱਲਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਥੀਓ, ਜਿਵੇਂ ਤੁਹਾਨੂੰ ਪਤਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਆਪਾਂ ਜਿਹੜਾ ਹੈ ਉਹ BACKLOG ਦੇ ਲਈ ਸੰਘਰਸ਼ ਕਰ ਰਹੇ ਹਾਂ। ਸਰਕਾਰ ਆਪਣੇ ਨਾਲ ਕਿਤੇ ਨਾ ਕਿਤੇ ਚਾਲ ਚੱਲਦੀ ਹੈ ਕਿ ਭਰਤੀ ਨੂੰ ਅਸੀਂ ਦੋ ਫੇਸ ਵਿੱਚ ਕਰਾਂਗੇ, ਭਰਤੀ ਨੂੰ ਅਸੀਂ ਐਵੇਂ ਕਰਾਂਗੇ, ਉਵੇਂ ਕਰਾਂਗੇ, ਔਰ ਜਦ ਕਿ ਆਪਣੀ ਕਮੀਆਂ ਕਾਰਨ ਭਰਤੀ ਜਿਹੜੀ ਆ ਉਹ ਦੋ ਫੇਸ ਵਿੱਚ ਹੁੰਦੀ ਆ, ਕਿਉਂਕਿ ਸਰਕਾਰ ਨੂੰ ਉਨਾਹਠ ਸੌ ਚੁਰਾਨਵੇਂ ਪੋਸਟਾਂ ਕੱਢੀਆਂ ਸੀਗੀਆਂ ਔਰ ਆਪਾਂ ਪੇਪਰ ਵੀ ਉਨਾਹਠ ਸੌ ਚੁਰਾਨਵੇਂ ਦਾ ਹੀ ਦਿੱਤਾ ਸੀ।
ਪਰ ਚਲੋ ਸਰਕਾਰ ਨੇ ਚਾਲ ਚੱਲੀ, ਫਿਰ ਵੀ ਆਪਾਂ ਉਹਦੇ ਵਾਸਤੇ ਸੰਘਰਸ਼ ਕਰ ਰਹੇ ਹਾਂ। ਤੇ ਸਾਥੀਓ, ਤੁਹਾਨੂੰ ਪਤਾ ਹੈ E T T ਦਾ ਇਹ ਇਤਿਹਾਸ ਰਿਹਾ ਹੈ ਕਿ ਸੰਘਰਸ਼ ਤੋਂ ਬਗੈਰ ਕੋਈ ਵੀ ਭਰਤੀ ਸਿਰੇ ਨਹੀਂ ਚੜ੍ਹਦੀ। ਹੁਣ ਸਾਥੀਓ, ਲੰਬੇ ਸਮੇਂ ਤੋਂ ਜਿਹੜੇ ਚੱਲਦੇ ਹੋਏ ਸੰਘਰਸ਼ ਦੇ ਹੁਣ ਕੁਝ ਕੁ ਦਿਨ ਪਹਿਲਾਂ ਹੀ ਬੂਰ ਪਿਆ, ਜਿਸ ਤੋਂ ਸਭ ਸਾਥੀਆਂ ਨੂੰ ਇਹ ਉਮੀਦ ਹੋਈ ਕਿ BACKLOG ਮਿਲੇਗਾ, ਨਹੀਂ ਤਾਂ ਬਹੁਤ ਸੇ ਸਾਥੀਆਂ ਨੂੰ ਐ ਲੱਗ ਰਿਹਾ ਸੀ ਕਿ BACKLOG ਮਿਲਣਾ ਹੀ ਨਹੀਂ। ਪਰ ਸਾਥੀਓ, ਅਜਿਹਾ ਕੁਝ ਵੀ ਨਹੀਂ ਹੈ। ਮਾਨਯੋਗ ਡਾਕਟਰ ਬਲਜੀਤ ਕੌਰ ਮੈਡਮ, ਕੈਬਨਿਟ ਮੰਤਰੀ, ਉਹਨਾਂ ਨੇ ਆਪਣੇ ਵੱਲੋਂ ਅਪਰੂਵਲ ਦੇ ਦਿੱਤੀ। ਇਸ ਗੱਲ ਦਾ ਤੁਹਾਨੂੰ ਸਭ ਸਾਥੀਆਂ ਨੂੰ ਪਤਾ ਹੈ। ਹੁਣ ਇਹ ਹੈ, ਉਹਨਾਂ ਨੇ ਜਿਹੜਾ ਕੰਮ ਕਰਨਾ ਸੀ ਉਹ ਕਰ ਦਿੱਤਾ, ਉਹਨੂੰ ਜਿਹੜਾ ਅਮਲੀ ਜਾਮਾ ਜਿਹੜਾ ਪਹਿਨਾਉਣਾ ਹੈ ਸਾਥੀਓ, ਉਹ ਆਪਾਂ ਪਹਿਨਾਉਣਾ ਹੈ। ਇਹ ਨਹੀਂ ਹੈ ਕਿ ਜੇਕਰ ਉਹਨਾਂ ਨੇ ਅਪਰੂਵਲ ਦਿੱਤੀ ਤਾਂ ਤੁਹਾਨੂੰ ਘਰਾਂ ਦੇ ਵਿੱਚ ਬੈਠੇ ਹੀ ਉਨਾਹਠ ਚੁਰਾਨਵੇਂ ਪੂਰੀ ਹੋ ਜਾਏਗੀ। ਸਾਥੀਓ, ਹੁਣ ਆਪਾਂ ਨੂੰ ਉਸ ਪ੍ਰੋਸੈਸ ਨੂੰ ਚਾਲੂ ਕਰਾਉਣਾ ਅਤੇ ਜਲਦੀ ਤੋਂ ਜਲਦੀ ਲੈਣਾ ਇਹ ਆਪਣੇ ਹੱਥ ਦੇ ਵਿੱਚ ਹੈ ਔਰ ਆਪਾਂ ਨੂੰ ਇਸ ਦੇ ਲਈ ਘਰਾਂ ਦੇ ਵਿੱਚੋਂ ਨਿਕਲਣਾ ਪੈਣਾ ਹੈ। ਸਾਰੀ ਜਿਹੜੀ ਉਨਾਹਠ ਚੁਰਾਨਵੇਂ ਪੂਰੀ ਕਰਾਉਣ ਦੇ ਲਈ ਸਰਕਾਰ ਨਹੀਂ ਸਾਥੀਓ, ਆਪਾਂ ਆਪ ਜ਼ਿੰਮੇਵਾਰ ਹਾਂ ਕਿ ਆਪਾਂ ਆਪਣੇ ਹੱਕਾਂ ਦੇ ਪ੍ਰਤੀ ਕਿੰਨੇ ਕੁ ਸੁਚੇਤ ਹੈਗੇ ਹਾਂ, ਕਿੰਨੇ ਕੁ ਆਪਣੇ ਹੱਕਾਂ ਦੇ ਲਈ ਆਪਾਂ ਲੜ ਸਕਦੇ ਹਾਂ। ਸਰਕਾਰ ਵੀ ਇਹ ਦੇਖਦੀ ਹੈ ਕਿ ਇਹ ਆਪਣੇ ਹੱਕਾਂ ਦੇ ਲਈ ਕਿੰਨਾ ਲੜਦੇ ਨੇ। ਇਸ ਲਈ ਸਾਥੀਓ, ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਸਾਥੀ ਕੱਲ ਪੰਦਰਾਂ ਤਰੀਕ ਨੂੰ ਸੰਗਰੂਰ ਵਿਖੇ ਵੱਧ ਤੋਂ ਵੱਧ ਪਹੁੰਚੋ, ਤਾਂ ਕਿ ਆਪਾਂ ਇਸ ਗੂੰਗੀ ਬੋਲੀ ਸਰਕਾਰ ਨੂੰ ਚੇਤੇ ਕਰਾ ਦਈਏ ਕਿ ਭਰਤੀ ਸਾਡੀ ਉਨਾਹਠ ਸੌ ਚੁਰਾਨਵੇਂ ਹੈ ਔਰ ਹਰ ਹਾਲ ਦੇ ਵਿੱਚ ਅਸੀਂ ਉਨਾਹਠ ਸੌ ਚੁਰਾਨਵੇਂ ਹੀ ਪੂਰੀ ਕਰਾਉਣੀ ਹੈ। ਪਰ ਇਹ ਕੰਮ ਕਦੋਂ ਹੋਏਗਾ? ਇਹ ਤੁਹਾਡੇ ਸਹਿਯੋਗ ਦੇ ਨਾਲ ਹੋਏਗਾ। ਇੱਕ ਗੱਲ ਹੋਰ ਸਾਥੀਓ, ਇਹ ਕੰਮ ਪਹਿਲਾਂ ਵੀ ਹੋ ਸਕਦਾ ਸੀਗਾ, ਲੇਕਿਨ ਸਰਕਾਰ ਜਿਹੜੀ ਹੈ ਆਪਣੀ ਅਨਯੂਨਿਟੀ ਦੀ ਫਾਇਦਾ ਚੱਕਦੀ ਹੈ। ਹੁਣ ਆਪਾਂ ਸਾਰੇ ਪੰਜਾਬ ਦੇ ਸਾਥੀ ਇਕੱਠਾ ਹੋ ਕੇ ਇੱਕ ਹਮਲਾ ਮਾਰਾਂਗੇ, ਜਿਸ ਦੇ ਨਾਲ ਕੀ ਹੈ, ਜਿਹੜਾ ਕੰਮ ਛੇ ਮਹੀਨਿਆਂ ਦਾ ਹੈ ਉਹ ਆਪਾਂ ਦੋ ਦਿਨ, ਦੋ ਚਾਰ ਹਫ਼ਤਿਆਂ ਦੇ ਵਿੱਚ ਕਰਵਾ ਸਕੀਏ। ਸਾਥੀਓ, ਕੰਮ ਸਾਲ ਦੇ ਵਿੱਚ ਕਰਾਉਣਾ ਹੈ, ਪੰਦਰਾਂ ਦਿਨ ਦੇ ਵਿੱਚ ਕਰਾਉਣਾ ਹੈ, ਤੀਹ ਦਿਨ ਦੇ ਵਿੱਚ ਕਰਾਉਣਾ ਹੈ, ਇਹ ਡਿਪੈਂਡ ਸਾਥੀਓ ਆਪਣੇ ਤੇ ਹੈ, ਸਰਕਾਰ ਤੇ ਨਹੀਂ। ਸਰਕਾਰ ਕਿਉਂ ਚਾਹੇਗੀ? ਸਰਕਾਰ ਤਾਂ ਚਾਹੁੰਦੀ ਹੈ ਦੇਣੀ ਨਾ ਪਵੇ, ਇੱਕ ਵੀ ਪੋਸਟ ਨਾ ਦੇਣੀ ਪਵੇ। ਪਰ ਸਾਥੀਓ, ਤੁਹਾਨੂੰ ਪਤਾ ਹੈ ਆਪਾਂ ਸਾਰੇ ਕੋਈ ਬਹੁਤੇ ਤਗੜੇ ਘਰਾਂ ਦੇ ਵਿੱਚੋਂ ਨਹੀਂ ਹੈਗੇ, ਆਪਾਂ ਕਿੰਨਾ ਔਖਾ ਪੜ੍ਹੇ ਆ, ਤੇ ਇਸ ਕਰਕੇ ਆਪਾਂ ਆਪਣਾ ਹੱਕ ਕਿਸੇ ਕੀਮਤ ਵਿੱਚ ਨਹੀਂ ਛੱਡਣਾ। ਤੇ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਕੱਲ ਵੱਧ ਤੋਂ ਵੱਧ ਪੂਰੇ ਹੌਸਲੇ ਨਾਲ ਪਹੁੰਚੋ ਉੱਥੇ, ਪੂਰੇ ਜੋਸ਼ ਨਾਲ, ਪੂਰੇ ਹੋਸ਼ ਨਾਲ ਪਹੁੰਚੋ ਸਾਥੀਓ ਉੱਥੇ, ਤਾਂ ਕਿ ਆਪਾਂ ਸਰਕਾਰ ਹਿੱਲ ਜਾਣੀ ਚਾਹੀਦੀ ਹੈ ਕੱਲ ਆਪਣੇ ਇਕੱਠ ਨਾਲ। ਆਪਣਾ ਇਕੱਠ ਇੰਨਾ ਹੋਣਾ ਚਾਹੀਦਾ ਹੈ, ਇਕੱਠ ਦੇਖ ਕੇ ਸਰਕਾਰ ਇਹ ਸੋਚਣ ਤੇ ਮਜਬੂਰ ਹੋ ਜਾਵੇ ਉਨਾਹਠ ਚੁਰਾਨਵੇਂ ਉਹਨਾਂ ਨੂੰ ਜਲਦੀ ਤੋਂ ਜਲਦੀ ਪੂਰੀ ਕਰਨੀ ਪਏਗੀ। ਤੇ ਸਾਥੀਓ, ਬਸ ਇੰਨੀ ਗੱਲ ਕਹਿੰਦਾ ਹੋਇਆ ਮੈਂ ਆਪਣੇ ਸਾਥੀ ਰਾਜਕੁਮਾਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣੇ ਅੱਗੇ ਆਪਣੇ ਵਿਚਾਰ ਤੁਹਾਡੇ ਅੱਗੇ ਰੱਖਣ ਕਿ ਆਪਾਂ ਨੂੰ ਕੀ ਕਰਨਾ ਹੈ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਸਾਥੀਓ। ਜਿਵੇਂ ਕਿ ਦੋਨੋਂ ਸਾਥੀਆਂ ਨੇ ਜਿਹੜੀ ਗੱਲਬਾਤ ਸੀਗੀ ਪ੍ਰੋਟੈਸਟ ਦੀ ਤੇ ਉਹ ਸਾਰੀ ਰੱਖਤੀ ਹੈਗੀ ਤੁਹਾਡੇ ਸਾਹਮਣੇ। ਮੇਰੀ ਵੀ ਤੁਹਾਨੂੰ ਆਹੀ ਅਪੀਲ ਹੈਗੀ ਸਾਰਿਆਂ ਨੂੰ ਵੀ ਸਵੇਰੇ ਦਸ ਵਜੇ ਵੇਰਕਾ ਪਲਾਂਟ ਵੱਧ ਤੋਂ ਵੱਧ ਸਾਥੀ ਉੱਥੇ ਪਹੁੰਚਣ, ਤਾਂ ਜੋ ਆਪਾਂ ਆਪਣੀ ਆਵਾਜ਼ ਨੂੰ ਇੱਕ ਇੱਕ ਬੁਲੰਦ ਆਵਾਜ਼ ਕਰਕੇ ਆਪਣੀ ਤੇ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਸਕੀਏ। ਧੰਨਵਾਦ ਸਾਥੀ।
ਸਾਥੀਓ, ਕੁਝ ਕੁ ਸਾਥੀਆਂ ਦੇ ਕਮੈਂਟ ਆ ਰਹੇ ਨੇ ਕਿ ਲਿਸਟ ਰਿਵਾਈਜ਼ ਕਰਾਓ ਜਾਂ ਜਿਹੜੀ ਆਪਣੀ ਪਿਛਲੀਆਂ ਪੋਸਟਾਂ ਬਾਕੀ ਨੇ ਉਹਨਾਂ ਦੀ ਇੱਕੋ ਲਿਸਟ ਆਵੇ। ਸਾਥੀਓ, ਸਾਰੇ ਕੰਮ ਹੋਣਗੇ, ਬਟ ਹੋਣਗੇ ਸਿਰਫ ਤੁਹਾਡੇ ਸਾਥ ਦੇ ਨਾਲ। ਜੇ ਸਾਥੀਓ ਤੁਸੀਂ ਸਾਨੂੰ ਸਹਿਯੋਗ ਦਿਓਗੇ, ਪੂਰਾ ਸਾਥ ਦਿਓਗੇ, ਤਾਂ ਲਿਸਟ ਰਿਵਾਈਜ਼ ਵੀ ਹੋ ਸਕਦੀ ਹੈ, ਲਿਸਟ ਇੱਕ ਵੀ ਆ ਸਕਦੀ ਹੈ। ਜਿਵੇਂ ਤੁਸੀਂ ਚਾਹੋਗੇ ਉਸ ਤੁਸੀਂ ਉਵੇਂ ਸਰਕਾਰ ਤੋਂ ਆਪਣਾ ਕੰਮ ਕਰਵਾ ਸਕਦੇ ਹੋ। ਇਹ ਸਾਥੀਓ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਭਰਤੀ ਨੂੰ ਕਿਵੇਂ ਪੂਰਾ ਕਰਾਉਣਾ ਹੈ, ਕਦੋਂ ਪੂਰਾ ਕਰਾਉਣਾ ਹੈ ਤੇ ਕਿੰਨੀ ਜਲਦੀ ਪੂਰਾ ਕਰਾਉਣਾ ਹੈ। ਸਾਥੀਓ, ਇਸ ਦੇ ਲਈ ਤੁਹਾਡੇ ਸਾਰਿਆਂ ਦੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਤੇ ਜਿਹੜੀਆਂ ਮੇਰੀਆਂ ਭੈਣਾਂ, ਉਹਨਾਂ ਨੂੰ ਵੀ ਅਪੀਲ ਹੈ ਕਿ ਵੱਧ ਤੋਂ ਵੱਧ ਭੈਣਾਂ ਇਸ ਧਰਨੇ ਤੇ ਪਹੁੰਚਣ, ਧਰਨੇ ਦੇ ਵਿੱਚ ਸ਼ਮੂਲੀਅਤ ਕਰਨ। ਸਾਥੀਓ, ਇੱਕ ਗੱਲ ਲਾਸਟ ਦੇ ਵਿੱਚ ਹੋਰ, ਕੱਲ੍ਹ ਦੇ ਪ੍ਰੋਟੈਸਟ ਤੋਂ ਬਾਅਦ ਸਾਡੀ ਅੱਗੇ ਦੀ ਵੀ ਪਲੈਨਿੰਗ ਹੈ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਦੀ। ਸੋ ਸਾਥੀਓ, ਜਿਹੜੇ ਧਰਨੇ ਹੁੰਦੇ ਨੇ ਇਹ ਫੰਡ ਤੋਂ ਬਿਨਾਂ ਨਹੀਂ ਚੱਲਦੇ। ਸੋ ਮੇਰੀ ਅਪੀਲ ਹੈ ਪੂਰੇ ਸਾਥੀਆਂ ਨੂੰ, ਪੂਰੇ ਕੈਡਰ ਨੂੰ ਕਿ ਸਾਥੀਓ, ਫੰਡ ਦਾ ਵੀ ਸਹਿਯੋਗ ਜ਼ਰੂਰ ਕਰੋ, ਤਾਂ ਜੋ ਆਪਾਂ ਜਿਹੜਾ ਆਪਣਾ ਬਣਦਾ ਹੱਕ ਹੈ ਸਰਕਾਰ ਦੇ ਕੋਲੋਂ ਜਲਦ ਤੋਂ ਜਲਦ ਲੈ ਸਕੀਏ। ਧੰਨਵਾਦ ਸਾਥੀਓ।